ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ ਜੀ। ਨੰਬਰ 1, ਜੇਕਰ ਤੁਹਾਡੇ ਪੈਰਾਂ ਵਿੱਚ ਦਰਦ ਹੈ ਤਾਂ ਅੰਗੂਠੇ ਤੇ ਸਰ੍ਹੋਂ ਦੇ ਤੇਲ ਦੀ ਮਾਲਿਸ਼ ਕਰਨ ਨਾਲ ਦਰਦ ਤੁਰੰਤ ਠੀਕ ਹੋ ਜਾਵੇਗਾ। ਨੰਬਰ 2, ਰੋਜ਼ਾਨਾ ਬੇਰ ਦਾ ਸੇਵਨ ਕਰਨ ਨਾਲ ਪੇਟ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਦੂਰ ਹੋ ਜਾਂਦੀਆਂ ਹਨ। ਨੰਬਰ 3, ਚੁਕੰਦਰ ਦੇ ਕਾੜ੍ਹੇ ਵਿੱਚ ਥੋੜ੍ਹਾ ਜਿਹਾ ਸਿਰਕਾ ਮਿਲਾ ਕੇ ਸਿਰ 'ਤੇ ਲਗਾਉਣ ਨਾਲ ਰੂਸੀ ਦੀ ਸਮੱਸਿਆ ਖਤਮ ਹੋ ਜਾਂਦੀ ਹੈ। ਨੰਬਰ 4, ਰਸੋਈ ਦੇ ਵਿੱਚ ਜਾਂਦਿਆਂ ਹੀ ਨੱਕ 'ਤੇ ਘਿਓ ਜਾਂ ਸਰ੍ਹੋਂ ਦਾ ਤੇਲ ਲਗਾਓ। ਇਸ ਨਾਲ ਸਿਰ ਅਤੇ ਫੇਫੜੇ ਸਵਸਥ ਰਹਿਣਗੇ। ਨੰਬਰ 5, ਘਿਓ ਅਤੇ ਅਦਰਕ ਦਾ ਰਸ ਮਿਲਾ ਕੇ ਪੀਣ ਦੇ ਨਾਲ ਕਮਰ ਦਰਦ ਨੂੰ ਆਰਾਮ ਮਿਲਦਾ ਹੈ। ਨੰਬਰ 6, ਸਵੇਰੇ ਉੱਠਦੇ ਹੀ ਕੰਘੀ ਕਰਨ ਨਾਲ ਤੁਹਾਡੇ ਵਾਲ ਮਜ਼ਬੂਤ ਹੋ ਜਾਣਗੇ। ਨੰਬਰ 7, ਮੂਲੀ ਦਾ ਰਸ ਪੀਣ ਦੇ ਨਾਲ ਪਿੱਤੇ ਦੀ ਪੱਥਰੀ ਬੰਦ ਹੋ ਜਾਂਦੀ ਹੈ। ਨੰਬਰ 8, ਗੁਲਾਬ ਦੇ ਫੁੱਲਾਂ ਦੀਆਂ ਪੱਤੀਆਂ ਨੂੰ ਚਬਾ ਕੇ ਖਾਣ ਨਾਲ ਮਸੂੜੇ ਅਤੇ ਦੰਦ ਮਜ਼ਬੂਤ ਹੁੰਦੇ ਹਨ ਅਤੇ ਇਸ ਦਾ ਸੇਵਨ ਮੂੰਹ ਦੀ ਬਦਬੂ ਨੂੰ ਦੂਰ ਕਰਨ ਅਤੇ ਪਾਇਰੀਆ ਦੀ ਬਿਮਾਰੀ ਵੀ ਠੀਕ ਹੁੰਦੀ ਹੈ। ਨੰਬਰ 9, ਸੌਣ ਤੋਂ ਪਹਿਲਾਂ ਥੋੜ੍ਹਾ ਜਿਹਾ ਗੁਨਗੁਨਾ ਪਾਣੀ ਪੀਣ ਨਾਲ ਗੁਰਦੇ ਸਾਫ਼ ਰਹਿੰਦੇ ਹਨ। ਨੰਬਰ 10, ਲਸਣ ਨੂੰ ਛਿੱਲ ਕੇ ਉਹਨਾਂ ਦੀਆਂ ਕਲੀਆਂ ਨੂੰ ਦਰਵਾਜ਼ੇ, ਖਿੜਕੀਆਂ ਦੇ ਨੇੜੇ ਰੱਖੋ। ਇਸ ਨਾਲ ਛਿਪਕਲੀਆਂ ਨਹੀਂ ਆਉਣਗੀਆਂ। ਨੰਬਰ 11, ਰਾਤ ਨੂੰ ਨਾਭੀ ਵਿੱਚ ਤੇਲ ਲਗਾ ਕੇ ਸੌਣ ਨਾਲ ਤੁਹਾਡਾ ਦਿਮਾਗ ਤੇਜ਼ ਕੰਮ ਕਰਦਾ ਹੈ ਅਤੇ ਸਵਸਥ ਰਹਿੰਦਾ ਹੈ। ਨੰਬਰ 12, ਜੋ ਲੋਕ ਦੰਦਾਂ ਦੇ ਨਾਲ ਆਪਣੇ ਨਹੁੰਆਂ ਨੂੰ ਕੱਟਦੇ ਹਨ, ਉਹਨਾਂ ਦੇ ਦਿਮਾਗ ਕਮਜ਼ੋਰ ਹੋ ਜਾਂਦਾ ਹੈ ਅਤੇ ਦਿਮਾਗ ਕੰਮ ਕਰਨਾ ਵੀ ਬੰਦ ਕਰ ਦਿੰਦਾ ਹੈ। ਨੰਬਰ 13, ਹੰਝੂ ਰੋਕਣ ਨਾਲ ਸਿਰ ਦਰਦ, ਗੁੱਸਾ ਅਤੇ ਬਲੱਡ ਪ੍ਰੈਸ਼ਰ ਦੀ ਬਿਮਾਰੀ ਹੋ ਜਾਂਦੀ ਹੈ। ਨੰਬਰ 14, ਰਾਤ ਦੇ ਸਮੇਂ 4 ਬਦਾਮ ਖਾ ਕੇ ਸੌਣ ਨਾਲ ਚਿਹਰੇ ਦੀ ਸਕਿਨ ਚਮਕਦਾਰ ਅਤੇ ਸਾਫ਼ ਹੋ ਜਾਂਦੀ ਹੈ। ਨੰਬਰ 15, ਅੱਖਾਂ ਵਿੱਚ ਚਮਕ ਲਿਆਉਣ ਦੇ ਲਈ ਸੌਣ ਦੇ ਟਾਈਮ ਕਾਲੀ ਕਿਸ਼ਮਿਸ਼ ਖਾਓ। ਨੰਬਰ 16, ਕੰਮ ਕਰਨ ਤੋਂ ਪਹਿਲਾਂ ਸਿਰ 'ਤੇ ਬਦਾਮ ਦਾ ਤੇਲ ਲਗਾ ਲੈਣਾ ਚਾਹੀਦਾ ਹੈ। ਇਸ ਨਾਲ ਦਿਮਾਗ ਤਰੋ-ਤਾਜ਼ਾ ਰਹਿੰਦਾ ਹੈ।
ਨੰਬਰ 17, ਇੱਕ ਦੇਸੀ ਆਂਡਾ ਮੁਲਤਾਨੀ ਮਿੱਟੀ ਵਿੱਚ ਪਾ ਕੇ ਚਿਹਰੇ 'ਤੇ ਅੱਧਾ ਘੰਟਾ ਲਗਾ ਕੇ ਰੱਖੋ, ਫਿਰ ਚਿਹਰਾ ਧੋ ਲਓ। ਕੁਝ ਦਿਨਾਂ ਵਿੱਚ ਛਾਈਆਂ ਅਤੇ ਝੁਰੜੀਆਂ ਗਾਇਬ ਹੋ ਜਾਣਗੀਆਂ। ਨੰਬਰ 18, ਰਾਤ ਨੂੰ ਜ਼ਿਆਦਾ ਖਾਣ ਵਾਲਾ ਇਨਸਾਨ ਬਹੁਤ ਜਲਦ ਬੁੱਢਾ ਹੋ ਜਾਂਦਾ ਹੈ। ਨੰਬਰ 19, ਗੁਲਾਬ ਦੀਆਂ ਪੱਤੀਆਂ ਚਬਾਉਣ ਨਾਲ ਦੰਦ ਚਮਕਦਾਰ ਅਤੇ ਚਿਹਰੇ 'ਤੇ ਵੀ ਗਲੋ ਆ ਜਾਂਦਾ ਹੈ। ਨੰਬਰ 20, ਜੇਕਰ ਤੁਹਾਨੂੰ ਕੋਈ ਵੀ ਵੱਡੀ ਬਿਮਾਰੀ ਲੱਗ ਜਾਵੇ ਤਾਂ ਹੋ ਸਕੇ ਤਾਂ ਰੋਟੀ ਘੱਟ ਤੋਂ ਘੱਟ ਖਾਓ ਅਤੇ ਤਾਜ਼ੇ ਫਲ ਜ਼ਿਆਦਾ ਖਾਓ, ਇਸ ਨਾਲ ਫਾਇਦਾ ਹੋਵੇਗਾ। ਨੰਬਰ 21, ਪਾਣੀ ਵਿੱਚ ਪੁਦੀਨਾ ਪਾ ਕੇ ਪੀਤਾ ਜਾਵੇ ਤਾਂ ਤੁਹਾਡੇ ਚਿਹਰੇ 'ਤੇ ਝੁਰੜੀਆਂ ਨਹੀਂ ਆਉਣਗੀਆਂ। ਨੰਬਰ 22, ਗਰਦਨ 'ਤੇ ਤੇਲ ਦੀ ਮਾਲਿਸ਼ ਕਰਨ ਨਾਲ ਹਰ ਕਿਸਮ ਦੀ ਸੁਸਤੀ ਦੂਰ ਹੋ ਜਾਂਦੀ ਹੈ। ਨੰਬਰ 23, ਰੋਜ਼ਾਨਾ ਸਬਜ਼ੀਆਂ ਦਾ ਸੂਪ ਪੀਣ ਨਾਲ ਸਰੀਰ ਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾ ਹੈ। ਨੰਬਰ 24, ਸਵੇਰ ਦੇ ਵਕਤ ਗੁਨਗੁਨੇ ਪਾਣੀ ਵਿੱਚ ਨਿੰਬੂ ਪਾ ਕੇ ਪੀਣ ਨਾਲ ਤੁਹਾਡੇ ਚਿਹਰੇ 'ਤੇ ਚਮਕ ਆਵੇਗੀ। ਨੰਬਰ 25, ਜਿਨ੍ਹਾਂ ਲੋਕਾਂ ਨੂੰ ਐਲਰਜੀ ਦੀ ਸਮੱਸਿਆ ਹੈ ਤਾਂ ਉਹਨਾਂ ਨੂੰ ਲੱਸੀ ਦਾ ਸੇਵਨ ਨਹੀਂ ਕਰਨਾ ਚਾਹੀਦਾ, ਇਸ ਨਾਲ ਐਲਰਜੀ ਜ਼ਿਆਦਾ ਵੱਧ ਜਾਂਦੀ ਹੈ। ਨੰਬਰ 26, ਮਸੂੜਿਆਂ ਨੂੰ ਮਜ਼ਬੂਤ ਕਰਨ ਦੇ ਲਈ ਰੋਜ਼ਾਨਾ ਰਾਤ ਨੂੰ ਸੌਣ ਤੋਂ ਪਹਿਲਾਂ ਥੋੜ੍ਹੀ ਜਿਹੀ ਹਲਦੀ ਵਿੱਚ ਪਾਣੀ ਮਿਲਾ ਕੇ ਪੇਸਟ ਬਣਾ ਲਓ ਅਤੇ ਇਸ ਨੂੰ ਆਪਣੇ ਮਸੂੜਿਆਂ 'ਤੇ ਹਲਕੇ ਹੱਥਾਂ ਨਾਲ ਮਸਾਜ ਕਰੋ। ਥੋੜ੍ਹੀ ਦੇਰ ਬਾਅਦ ਕੁਰਲੀ ਕਰ ਲਓ, ਇਸ ਨਾਲ ਤੁਹਾਡੇ ਮਸੂੜੇ ਮਜ਼ਬੂਤ ਹੋ ਜਾਣਗੇ। ਨੰਬਰ 27, ਰਾਤ ਦੇ ਸਮੇਂ ਚਾਵਲ ਖਾਣੇ ਨਹੀਂ ਚਾਹੀਦੇ, ਇਸ ਨਾਲ ਪੇਟ ਵਿੱਚ ਭਾਰਾਪਨ ਮਹਿਸੂਸ ਹੋਣ ਲੱਗ ਜਾਂਦਾ ਹੈ ਅਤੇ ਨੀਂਦ ਵੀ ਠੀਕ ਨਾਲ ਨਹੀਂ ਆਉਂਦੀ ਅਤੇ ਨਾਲ ਹੀ ਮੋਟਾਪਾ ਵੱਧਦਾ ਹੈ। ਨੰਬਰ 28, ਜੇਕਰ ਤੁਸੀਂ ਗਾਜਰ ਦਾ ਗਜਰੇਲਾ ਖਾਂਦੇ ਹੋ ਤਾਂ ਤੁਹਾਡਾ ਮਿਹਦਾ ਬਿਲਕੁਲ ਸਾਫ਼ ਹੋ ਜਾਂਦਾ ਹੈ। ਨੰਬਰ 29, ਲੌਕੀ ਨੂੰ ਉਬਾਲ ਕੇ ਉਸ ਉੱਪਰ ਜੀਰਾ, ਹਲਦੀ ਪਾਊਡਰ ਅਤੇ ਧਨੀਆ ਲਗਾ ਕੇ ਕੁਝ ਦੇਰ ਤੱਕ ਪਕਾਓ। ਇਸ ਨੂੰ ਹਫ਼ਤੇ ਵਿੱਚ 1 ਤੋਂ 2 ਵਾਰ ਖਾਓ, ਇਸ ਨਾਲ ਦਿਲ ਨੂੰ ਤਾਕਤ ਮਿਲੇਗੀ। ਨੰਬਰ 30, ਜਿਸ ਦੀ ਆਵਾਜ਼ ਬੁਢਾਪੇ ਦੀ ਵਜ੍ਹਾ ਨਾਲ ਕੰਬਣ ਲੱਗ ਜਾਵੇ ਤਾਂ ਉਸ ਨੂੰ ਮੁਲੱਠੀ ਵਿੱਚ ਗੁੜ ਪਾ ਕੇ ਖਾਣਾ ਚਾਹੀਦਾ ਹੈ।
ਨੰਬਰ 31, ਕੰਨ ਵਿੱਚ ਕਿੰਨਾ ਵੀ ਭਿਆਨਕ ਦਰਦ ਹੋਵੇ ਤਾਂ ਐਲੋਵੀਰਾ ਦੇ ਰਸ ਵਿੱਚ ਹਲਦੀ ਗਰਮ ਕਰਕੇ 2 ਤੋਂ 3 ਬੂੰਦਾਂ ਕੰਨ ਵਿੱਚ ਪਾ ਲਓ। ਇਸ ਨਾਲ ਤੁਹਾਡੇ ਕੰਨ ਦੇ ਦਰਦ ਤੋਂ ਬਹੁਤ ਜਲਦ ਆਰਾਮ ਮਿਲੇਗਾ। ਨੰਬਰ 32, ਜ਼ਿਆਦਾ ਵਜ਼ਨ ਉਠਾਉਣ ਨਾਲ ਸਰੀਰ ਵਿੱਚ ਖਿਚਾਅ ਪੈ ਜਾਵੇ ਤਾਂ ਹਲਦੀ ਦੁੱਧ ਵਿੱਚ ਪਾ ਕੇ ਪੀਣ ਨਾਲ ਆਰਾਮ ਮਿਲੇਗਾ। ਨੰਬਰ 33, ਸੌਣ ਦੇ ਟਾਈਮ ਮੂੰਹ ਵਿੱਚੋਂ ਪਾਣੀ ਆਉਂਦਾ ਹੈ ਤਾਂ ਤੁਹਾਨੂੰ ਜਾਮਣ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਨੰਬਰ 34, ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਨਾ ਹੈ ਤਾਂ ਕੇਲੇ ਦਾ ਸੇਵਨ ਜ਼ਰੂਰ ਕਰੋ। ਨੰਬਰ 35, ਗੋਡਿਆਂ 'ਤੇ ਵਜ਼ਨ ਪਾ ਕੇ ਜ਼ਿਆਦਾ ਦੇਰ ਤੱਕ ਬੈਠਣ ਨਾਲ ਗੋਡੇ ਖਰਾਬ ਹੋ ਜਾਂਦੇ ਹਨ। ਨੰਬਰ 36, ਚਨਿਆਂ ਦੀ ਦਾਲ ਅਤੇ ਸੌਂਫ ਮਿਲਾ ਕੇ ਖਾਣ ਨਾਲ ਜਵਾਨੀ ਹਮੇਸ਼ਾ ਬਰਕਰਾਰ ਬਣੀ ਰਹਿੰਦੀ ਹੈ। ਨੰਬਰ 37, ਮੂੰਗੀ ਦੀ ਦਾਲ ਜ਼ਿਆਦਾ ਖਾਣ ਨਾਲ ਪੇਟ ਵਿੱਚ ਸਮੱਸਿਆ ਦੂਰ ਹੋ ਜਾਂਦੀ ਹੈ। ਨੰਬਰ 38, ਪੀਰੀਅਡ ਦੌਰਾਨ ਜੇਕਰ ਪੇਟ ਵਿੱਚ ਦਰਦ ਹੈ ਤਾਂ ਤੁਹਾਨੂੰ ਗਰਮ ਪਾਣੀ ਪੀ ਲੈਣਾ ਚਾਹੀਦਾ ਹੈ, ਦਰਦ ਠੀਕ ਹੋ ਜਾਵੇਗਾ। ਨੰਬਰ 39, ਅਜਵਾਇਣ ਨੂੰ ਕਾਲੇ ਨਮਕ ਦੇ ਨਾਲ ਭੁੰਨ ਕੇ ਗੁਨਗੁਨੇ ਪਾਣੀ ਦੇ ਨਾਲ ਲੈਣ ਨਾਲ ਪੇਟ ਦੇ ਦਰਦ ਤੋਂ ਆਰਾਮ ਮਿਲਦਾ ਹੈ। ਨੰਬਰ 40, ਵਾਲ ਝੜਦੇ ਹਨ ਤਾਂ ਦਹੀਂ ਲਗਾ ਕੇ ਅੱਧਾ ਘੰਟੇ ਬਾਅਦ ਸਿਰ ਧੋ ਲਵੋ, ਤੁਹਾਡੇ ਵਾਲ ਮਜ਼ਬੂਤ ਹੋ ਜਾਣਗੇ। ਨੰਬਰ 41, ਪੱਕੇ ਹੋਏ ਪਪੀਤੇ ਦੇ ਟੁਕੜੇ ਨੂੰ ਕੱਟ ਕੇ ਚਿਹਰੇ 'ਤੇ ਲਗਾਓ ਅਤੇ 10 ਮਿੰਟਾਂ ਬਾਅਦ ਧੋ ਲਓ। ਕੁਝ ਦਿਨਾਂ ਤੱਕ ਚਿਹਰੇ ਦੇ ਦਾਗ ਧੱਬੇ ਮਿਟ ਜਾਣਗੇ। ਨੰਬਰ 42, ਵਾਲਾਂ ਵਿੱਚ ਸਿੱਕਰੀ ਹੋਣ 'ਤੇ ਆਂਵਲੇ ਤੇ ਸ਼ਿਕਾਕਾਈ ਨਾਲ ਵਾਲ ਧੋ ਲਓ ਅਤੇ ਤੁਰੰਤ ਛੁਟਕਾਰਾ ਮਿਲੇਗਾ। ਵਾਲ ਲੰਬੇ ਅਤੇ ਮਜ਼ਬੂਤ ਵੀ ਹੋਣਗੇ। ਨੰਬਰ 43, ਰਾਤ ਨੂੰ ਭੋਜਨ ਤੋਂ ਬਾਅਦ ਐਲੋਵੀਰਾ ਦਾ ਰਸ ਪੀਣ ਨਾਲ ਕਬਜ਼ ਤੋਂ ਦੂਰ ਹੋ ਜਾਂਦੀ ਹੈ। ਨੰਬਰ 44, ਗਰਮੀ ਵਿੱਚ ਹੋਣ ਵਾਲੇ ਸਿਰ ਦਰਦ ਤੋਂ ਚੰਦਨ ਘਿਸਾ ਕੇ ਸਿਰ 'ਤੇ ਲਗਾਓ, ਇਸ ਨਾਲ ਦਰਦ ਖਤਮ ਹੋ ਜਾਵੇਗਾ। ਨੰਬਰ 45, ਖੀਰਾ ਕੱਕੜੀ ਦੇ ਟੁਕੜਿਆਂ ਨੂੰ ਕੱਟ ਕੇ ਕਾਲੇ ਘੇਰਿਆਂ 'ਤੇ ਰੋਜ਼ਾਨਾ ਮਸਲੋ, ਤੁਹਾਨੂੰ ਲਾਭ ਮਿਲੇਗਾ। ਨੰਬਰ 46, ਰੋਜ਼ਾਨਾ ਸਵੇਰੇ ਖਾਲੀ ਪੇਟ ਦਿਨ ਵਿੱਚ 3 ਵਾਰ ਆਂਵਲਾ ਚਬਾ ਕੇ ਖਾਓ, ਇਸ ਨਾਲ ਅੱਖਾਂ ਤੋਂ ਚਸ਼ਮਾ ਉਤਰ ਜਾਵੇਗਾ। ਨੰਬਰ 47, ਆਂਵਲੇ ਦਾ ਮੁਰੱਬਾ ਖਾਣ ਨਾਲ ਅੱਖਾਂ ਦੀ ਰੌਸ਼ਨੀ ਤੇਜ਼ ਹੁੰਦੀ ਹੈ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ, ਜਿਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਬੋਲਣ ਲਿਖਣ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ, ਇਸ ਲਈ ਮਾਫ ਕਰਨਾ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।